ਬੋਲਿਓ।
2.75 ਕਿੱਲੇ ਆ।
2.75 ਕਿੱਲੇ ਬਾਹ ਹੈ ਕਿਹਨੇ ਆ?
3 ਕਿੱਲੇ ਜ਼ਮੀਨ ਦੇ ਆਗੇ। ਇਹ ਜਿਹੜਾ ਇੱਥੋਂ ਦਾ ਕੋਈ ਸਰਦਾਰ ਦੀ ਪਿੱਠ ਤੇ ਖੜਾਗਾ, ਮੇਰੀ ਪੁੱਤਾਂ ਵਾਂਗੂ ਪਾਲੀ ਵੀ ਫਸਲ ਆ ਸਾਡੇ ਬੱਚਿਆਂ ਦੀ, ਜਿਹੜੀ ਅੱਜ ਇਹਨਾਂ ਨੇ ਇੱਥੇ ਸਰਕਾਰ ਦੇ ਚਮਚੇ ਹੋਣਗੇ। ਮੈਨੂੰ ਤਾਂ ਇਹ ਲੱਗਦਾਗਾ ਵੀ ਜਿਨ੍ਹਾਂ ਨੇ ਪੁੱਤਾਂ ਵਾਂਗੂ ਪਾਲੀ ਫਸਲ ਦਾ ਅੱਜ ਕਤਲਾਮ ਕਰਿਆ, ਘੱਟੋ ਘੱਟ 2.5 ਕਿੱਲੇ ਕਣਕ ਦੇ ਜਿਹੜੇ ਵਾਹ ਕੇ ਅੱਜ ਇਹਨਾਂ ਨੇ ਸਾਰੀ ਹੈ ਨਾ ਉਹ ਕਰਤੀ। ਪਰ ਇਹਦਾ ਅਸੀਂ ਬਣਦਾ ਮੁਆਵਜ਼ਾ ਵੀ ਲਵਾਂਗੇ। ਅਸੀਂ ਆਪਦੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ, ਭਾਵੇਂ ਸਾਡਾ ਸਿਰ ਲੱਗ ਜੇ ਅੱਜ।
ਭੈਣੇ, ਜਿਹੜਾ ਗਵਾਂਢੀ ਦਾ ਟਰੈਕਟਰ ਕੀ ਨਾਂ ਸੀ ਉਹਦਾ ਜਿਹੜਾ ਬਾਹ ਹੈ ਪ੍ਰਸ਼ਾਸਨ ਨੇ?
ਉਹਨਾਂ ਦਾ ਨਾਂ ਜੋਗਿੰਦਰ ਸਿੰਘ ਆ, ਜਿਹਨੇ ਸਰਕਾਰ ਦੀ ਸਹਿ ਤੇ ਉਹ ਕਾਰਪੋਰੇਟ ਦੀ ਜਿਹੜਾ ਅੱਜ 3000 ਕਿੱਲੇ ਦਾ ਮਾਲਕ ਆ, ਜਿਹਦੇ ਪਿੱਠ ਤੇ ਖੜ ਕੇ ਉਹਦੇ ਸਹਿ ਦੇ ਉੱਤੇ ਉਹਨੇ ਅੱਜ ਸਾਡੇ ਵਾਹਨ ਨੂੰ ਵਾਹੇਗਾ।
ਠੇਕੇ ਵਾਲਾ ਡੱਕਦਾ ਰਿਹਾ, ਉਹਨੇ ਕਹਿੰਦੇ ਮੇਰੇ ਨਹੀਂ ਕਰੋ।
ਅਸੀਂ ਉਹ ਤੇ ਬਣਦੀ ਕਾਰਵਾਈ ਉਹ ਬੰਦੇ ਤੇ ਜੋਗਿੰਦਰ ਸਿੰਘ ਤੇ ਕਰਾ ਕੇ ਰਹਾਂਗੇ।
ਆਹ ਦੇਖ ਲਓ ਭਰਾਵੋ, ਐਨ ਨਜਾਇਜ਼ ਤੋਂ ਸਰਕਾਰ ਧੱਕਾ ਕਰਦੀ ਆ ਕਿਸਾਨਾਂ ਨਾਲ। 2.75 ਕਿੱਲੇ ਵਾਹਣ ਦੇ ਵਾਹ ਕੇ ਮਿੰਟੋ ਮਿੰਟੀ ਇੱਥੋਂ ਨਿਕਲ ਗਿਆ ਪ੍ਰਸ਼ਾਸਨ। ਹੁਣ ਆਪਦੇ ਜਾਣੀ ਉਹ ਭੱਜ ਰਹੇ ਨੇ ਪ੍ਰਸ਼ਾਸਨ ਵਾਲੇ, ਜਦੋਂ ਆਪਣੇ ਕਿਸਾਨ ਵੀਰ ਇਕੱਠੇ ਹੋਣ ਲੱਗ ਗਏ। 2.75 ਕਿੱਲੇ ਵਾਹਣ ਦੀ ਤਬਾਹੀ ਕਰਕੇ ਕਣਕ ਦੀ ਭਰਾਵੋ, 2 ਮਹੀਨਿਆਂ ਦੀ ਕਣਕ ਸੀਗੀ, ਸਾਰੀ ਵਾਹ ਕੇ ਬੇਕਾਰ ਕਰ ਗਏ।
ਮਿਸ਼ਨ ਸੀ ਤੁਸੀਂ ਪੂਰਾ ਕਰ ਰਹੇ, ਤੁਸੀਂ ਜਾਓ।
ਮੇਨ ਤਾਂ ਝੰਡਾ ਹੀ ਹੈ ਨਾ। ਹੁਣ ਫੇਰ ਉਹ ਕਹਿਣਾ।
ਮੈਂ ਬਰਨਾਲੇ ਲਿਆ ਕਹੀ ਤੇ ਫਿਰ ਲੈ ਆਓ ਯਾਰ, ਉੱਥੇ ਬਾਹਰ ਖੜੀ ਆ। ਮੈਂ ਤਾਂ ਉੱਦੇ ਵੀ ਕਹਤਾ ਸੀ ਇਹਨੇ, ਉੱਦੇ ਮੈਂ ਰਾਤ ਨੂੰ ਲਿਆ।
ਅੱਜ ਜੋ ਪਿੰਡ ਦਿਆਲਪੁਰਾ ਵਿੱਚ ਭੈਣ ਬਿੰਦਰਪਾਲ ਕੌਰ ਦੀ ਜ਼ਮੀਨ ਤੇ ਪ੍ਰਸ਼ਾਸਨ ਧੱਕੇ ਨਾਲ ਕਬਜ਼ਾ ਕਰਕੇ ਗਿਆ ਭਰਾਵੋ, ਉਹਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਪਣਾ ਬਲਾਕ ਸੈਣਾ ਇਕੱਠਾ ਇਕੱਠਾ ਹੋਇਆ ਵੀਰੋ।
ਗੈਰ ਹਾਜ਼ਰੀ ਚ ਕਰਿਆ ਕਬਜ਼ਾ।
ਇਹ ਕੋਈ ਵੀ ਆਪਣੇ ਭੈਣ ਬਿੰਦਰਪਾਲ ਜਾਂ ਇਹਨਾਂ ਦੇ ਘਰ ਦਾ ਪਰਿਵਾਰ ਦਾ ਕੋਈ ਵੀ ਜੀ ਇੱਥੇ ਹੈ ਨਹੀਂ ਸੀਗਾ। ਗੈਰ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਪ੍ਰਸ਼ਾਸਨ ਨੇ ਕਰਾਇਆ ਗਾ, ਨਜਾਇਜ਼ ਕਰਾਇਆ ਭਰਾਵੋ। ਚੰਗੀ ਭਲੀ ਵਧੀਆ ਫਸਲ ਖੜੀ ਸੀਗੀ, ਦੇਖੀ ਜਾਵੇ ਸਭ ਨੂੰ। ਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫੈਸਲਾ ਕੀਤਾ ਗਿਆ ਵੀ ਦੁਬਾਰਾ ਮੁੜ ਕੇ ਇਸ ਬੰਨ੍ਹ ਵਿੱਚ ਕਣਕ ਬੀਜਦੇ ਹਾਂ, ਦੁਬਾਰਾ ਕਬਜ਼ ਅੱਜ ਭੈਣ ਬਿੰਦਰਪਾਲ ਕੌਰ ਦੁਬਾਰਾ ਕਬਜ਼ ਹੋ ਰਹੀ ਹੈ ਇੱਥੇ। ਭੈਣ ਜੀ ਬੋਲੋ ਕੋਈ ਗੱਲਬਾਤ।
ਅਸੀਂ ਪਹਿਲਾਂ ਇਦੋਂ ਪਹਿਲਾਂ ਵੀ ਜੋ ਇਹ ਜ਼ਮੀਨ ਦਾ ਸਾਡਾ ਕੇਸ ਚੱਲਦਾ ਸੀ, 3, 4, 5, 6 ਵਾਰ ਆ ਕੇ ਮੁੜ ਕੇ ਗਏ ਆਂਗੇ, ਕਿਉਂਕਿ ਅਸੀਂ ਪੁੱਛਦੇ ਵੀ ਰਹੇ ਹਾਂ ਸੀਆਈਡੀ ਵਾਲਿਆਂ ਨੂੰ ਵੀ ਕਿਵੇਂ ਆ, ਕੋਈ ਕਹਿੰਦੇ ਨਹੀਂ ਮੁੜ ਜਾਈ, ਉਹ ਆਉਂਦੇ ਨਹੀਂਗੇ। ਉਸ ਕਰਕੇ ਵੀ ਜਿਹੜਾ ਪ੍ਰਸ਼ਾਸਨ ਨੂੰ ਵੀ ਇਹ ਲੱਗਿਆ ਵੀ ਜਿਹੜੀ ਇਹਨਾਂ ਦੀ ਫੋਰਸ ਆ, ਜਿਹੜੀ ਜਥੇਬੰਦੀ ਦੀ, ਇਹ ਸਾਰੀ ਫੋਰਸ ਪਤਾ ਨਹੀਂ ਵੀ ਜਿਹੜੇ ਬਠਿੰਡੇ ਦੇ ਵਿੱਚ ਸਾਡੇ ਤਿੰਨ ਮਾਵਾਂ ਵੀ ਸ਼ਹੀਦ ਹੋਈਆਂ ਤੇ ਇੱਕ ਸਾਡੇ ਬਾਈ ਜੀ ਬਸੰਤ ਸਿੰਘ ਕੋਠਾ ਗੁਰੂ ਉਹ ਵੀ ਸ਼ਹੀਦ ਹੋਇਆ, ਜਿਨ੍ਹਾਂ ਦੀ ਰਹਿਣ ਸਵਾਈ ਥੱਲੇ ਪ੍ਰੋਗਰਾਮ ਸਾਡਾ ਸਾਰਾ ਹੀ ਚੱਲਦਾ ਸੀਗਾ।
ਕਣਕ ਹੀ ਫੜਾ ਚੱਲਦੀ।
ਉਹ ਇੱਥੇ ਮੁੱਖ ਆਗੂ ਹੋਣ ਕਰਕੇ ਮੂਹਰੇ ਲੱਗੇ ਹੋਏ ਸੀਗੇ, ਕਿਉਂਕਿ ਜਿਹੜਾ ਜ਼ਮੀਨ ਦਾ ਰਕਬਾ ਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਸੀਗਾ। ਪਰ ਅੱਜ ਪ੍ਰਸ਼ਾਸਨ ਨੇ ਸਾਡੇ ਆਉਣ ਤੋਂ ਪਹਿਲਾਂ ਧੱਕੇ ਨਾਲ ਸਾਡੀ ਗੈਰ ਹਾਜ਼ਰੀ ਦੇ ਵਿੱਚ 2.75 ਕਿੱਲਿਆਂ ਨੂੰ ਵਾਹ ਕੇ, 2 ਮਹੀਨੇ ਹੋ ਗਏ ਸੀ ਕਣਕ ਬੀਜੀ ਨੂੰ, ਕਣਕ ਸਾਡੀ ਅੱਧ ਤੋਂ ਟੱਪ ਚੁੱਕੀ ਸੀਗੀ ਜਿਹੜੀ ਕਣਕ ਦਾ, ਜਿਨ੍ਹਾਂ ਨੇ ਟਰੈਕਟਰ ਲਿਆ ਕੇ, ਦਿਆਲਪੁਰੇ ਦੇ ਜੋਗਿੰਦਰ ਸਿੰਘ ਦਾ ਟਰੈਕਟਰ ਸੀ ਜਿਹਤੋਂ ਸਾਡਾ ਇਹ ਬਾਣ ਬਹਾਇਆ ਗਿਆ ਗਾ, ਉਹਨਾਂ ਨੇ ਸਾਡੀ ਕਣਕ ਤਬਾਹ ਕਰਤੀ ਆ। ਜਿਹੜੀ ਅੱਜ ਅਸੀਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇੱਕ ਆਗੂ ਹੋਣ ਦੇ ਨਾਤੇ, ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਆ, ਜਿੰਨੇ ਵੀਰ ਸਾਡੀਆਂ ਮਾਵਾਂ ਭੈਣਾਂ ਇੱਥੇ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮੁੜ ਸਾਡਾ ਕਬਜ਼ਾ ਇਸੇ ਜ਼ਮੀਨ ਤੇ ਅੱਜ ਫੇਰ ਕਰਵਾਇਆਗਾ। ਅਸੀਂ ਅੱਜ ਵੀ ਜਥੇਬੰਦੀ ਵੱਲੋਂ ਕਹਿ ਰਹੇ ਹਾਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਡਟ ਕੇ ਕਹਿ ਰਹੇ ਹਾਂ, ਅਸੀਂ ਅੱਗੇ ਤੋਂ ਸਾਡੀ ਜ਼ਮੀਨ ਤੇ ਕਿਸੇ ਨੂੰ ਖੰਘਣ ਨਹੀਂ ਦੇਵਾਂਗੇ। ਜਿਹੜਾ ਅਸੀਂ ਆਪਦਾ ਕਬਜ਼ਾ ਆਪ ਰੱਖਾਂਗੇ, ਅਸੀਂ ਇਹਨੂੰ ਉਵੇਂ ਵਾਹਾਂਗੇ, ਬੀਜਾਂਗੇ। ਕਿੰਨਾ ਜਿਹੜੇ ਅੱਜ ਉਹ ਪਿੱਠੂ ਖੜੇ ਨੇ, ਇੱਕ 3000 ਕਿੱਲੇ ਵਾਲੇ ਦੇ ਮਾਲਕ ਦੇ ਪਿੱਠ ਤੇ ਸਰਕਾਰ ਖੜੀ ਆ, ਉਸ ਦਾ ਪੱਖ ਪੂਰ ਰਹੀ ਆ। 2.75 ਕਿੱਲੇ ਵਾਲੇ ਦੇ ਗਲ ਤੇ ਗੋਡਾ ਧਰਿਆ, ਅੱਜ ਚੋਰੀ ਧਰਿਆਗਾ, ਪਰ ਸਾਹਮਣੇ ਨਹੀਂ। ਨਹੀਂ ਅਸੀਂ ਉਦੋਂ ਵੀ ਮੁਕਾਬਲਾ ਕਰਦੇ, ਪਰ ਅਸੀਂ ਜਥੇਬੰਦੀ ਦੇ ਅਤੀ ਧੰਨਵਾਦੀ ਹਾਂ, ਫਿਰ ਸਾਡਾ ਮੁੜ ਕਬਜ਼ਾ ਅੱਜ ਕਰਵਾਇਆ।
ਮਾਰੇ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਆਪਣੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਅਸੀਂ ਆਪਣੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਲੋਕ ਘੋਲ ਨਹੀਂ ਥੰਮਣਗੇ, ਘਰ ਘਰ ਯੋਧੇ ਜੰਮਣਗੇ।
ਆਪਣੇ ਵੀਰ ਛਿੱਟਾ ਦਿੰਦੇ ਹੋਏ ਟਰੈਕਟਰ ਲਿਆਂਦਾ ਗਿਆ ਭਰਾਵੋ, ਟਰੈਕਟਰ ਨਾਲ ਕਣਕ ਬੀਜੀ ਜਾ ਰਹੀ ਆ।